ਪੰਜਾਬ ਕਾਂਗਰਸ ਵਿੱਚ ਕੀ ਉਥਲ-ਪੁਥਲ ਚੱਲ ਰਹੀ ਹੈ? ਅੱਜ ਕੋਰ ਕਮੇਟੀ ਦੀ ਬੈਠਕ ਹੈ। ਕਈ ਕਹਿ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਵੱਖਰੀ ਰੈਲੀ ਕਰ ਰਹੇ ਨੇ, ਕਿੰਨਾ ਉਹ ਜੁੜੇ ਹੋਏ ਨੇ, ਇਸ ਪੂਰੇ ਮਾਮਲੇ ਦੀ ਗੱਲ ਕਰਨਗੇ Shamsher Singh Dullo। ਸਰ, ਅੱਜ ਦੀ ਮੀਟਿੰਗ ਕਿੰਨੀ ਅਹਿਮ ਹੈ, ਕੀ ਗੱਲ ਡਿਸਕਸ ਹੋਏਗੀ?
ਮੈਂ ਸਮਝਦਾ ਕਿ ਯਾਦਵ ਸਾਹਿਬ ਪਹਿਲੀ ਦਫਾ ਆ ਰਹੇ ਨੇ, ਹੋ ਸਕਦਾ ਇੰਟਰੋਡਕਸ਼ਨ ਦੀ ਵੀ ਮੀਟਿੰਗ ਹੋਵੇ। ਸੀਨੀਅਰ ਲੀਡਰ ਨੂੰ ਮਿਲ ਰਹੇ ਨੇ, ਐਕਸ ਐਮਪੀ ਔਰ even district president, block president, ਸਾਰੇ ਸਮੁੱਚੇ ਜਿਹੜੇ ਪੁਰਾਣੇ ਔਰ ਨਵੇਂ ਲੀਡਰ ਸਾਹਿਬਾਨ ਨੂੰ ਮਿਲ ਰਹੇ ਨੇ ਔਰ ਚੰਗੀ ਗੱਲ ਹੈ, ਉਹਨਾਂ ਨੇ ਸਾਰਿਆਂ ਨੂੰ ਬੁਲਾਇਆ ਹੈ, ਉਹਨਾਂ ਨੇ ਓਪੀਨੀਅਨ ਲੈਣਾ ਔਰ
ਲੇਕਿਨ ਇਸ ਵਿੱਚ ਗੱਲ ਆ ਰਹੀ ਹੈ ਅਲਾਈਅੰਸ ਦੀ ਔਰ ਇਹ ਗੱਲ ਕਾਫੀ ਦੇਰ ਤੋਂ ਚੱਲ ਰਹੀ ਹੈ। ਦਿੱਲੀ ਵਿੱਚ ਬੈਠਕ ਵੀ ਹੋਈ ਸੀ। ਹੁਣ ਇੱਕ ਅਗਰੀਮੈਂਟ ਆ ਰਹੀ ਹੈ ਕਿ ਛੇ ਸੀਟਾਂ ਹੈ ਕਾਂਗਰਸ ਵਿੱਚ, ਇਹ ਲੜਨਗੇ, ਤੇਰਾਂ ਸੀਟਾਂ ਵਿੱਚ ਛੇ ਕਾਂਗਰਸ ਨੂੰ ਔਰ ਬਾਕੀ ਸੀਟ ਆਮ ਆਦਮੀ ਪਾਰਟੀ ਨੂੰ। ਤੇ ਇਹ big brother small brother syndrome ਜਿਹਨੂੰ ਕਹਿੰਦੇ ਹੈ, ਕਿਸ ਤਰ੍ਹਾਂ ਚੱਲੂਗਾ ਇਹ?
ਤੇ ਜਿੱਥੇ ਤੱਕ ਸਿਆਸਤ ਦਾ ਹੁੰਦਾ ਹੈ, ਕਈ ਵਾਰੀ ਕਾਮਨ ਮਿਨੀਮਮ ਏਜੰਡੇ ਦੀ ਗੱਲ ਕਰ ਲੈਂਦੇ ਨੇ ਔਰ ਕਿਉਂਕਿ ਪਾਰਟੀਆਂ ਦਾ ਵੱਖਰਾ ਵੱਖਰਾ ਏਜੰਡਾ ਹੈ। ਪੰਜਾਬ ਦੀ ਜਿਹੜੀ ਹਾਲਾਤ ਹੈ, ਪੰਜਾਬ ਬਾਰਡਰ ਸਟੇਟ ਹੈ, ਪੰਜਾਬ ਦਾ ਕਲਚਰ ਵੱਖਰਾ ਹੈ, ਪੰਜਾਬ ਦਾ ਰਿਲੀਜਨ ਵੱਖਰਾ ਹੈ, ਪੰਜਾਬ ਦੀ ਸਿਆਸਤ ਵੱਖਰੀ ਹੈ ਔਰ ਕਾਂਗਰਸ ਮੇਨ ਆਪੋਜੀਸ਼ਨ ਪਾਰਟੀ ਹੈ ਅੱਜ ਕੱਲ੍ਹ ਇਸ ਪੰਜਾਬ 'ਚ। ਅਲਾਇੰਸ ਹੁੰਦੇ ਆਏ ਨੇ। ਅਲਾਇੰਸ ਮੈਂ ਸਮਝਦਾ ਉਦੋਂ ਪਾਰਟੀਆਂ ਸੋਚਦੀਆਂ ਜਦੋਂ ਆਪਣੇ ਆਪ ਨੂੰ ਕਮਜ਼ੋਰ ਸਮਝਣ ਲੱਗ ਜਾਂਦੀਆਂ, ਚਾਹੇ ਉਹ ਕੋਈ ਪਾਰਟੀ ਹੈ। ਉਹ ਕਮਜ਼ੋਰੀ ਕਰਕੇ ਮੈਂ ਸਮਝਦਾ ਕਾਂਗਰਸ ਕੋ ਬਹੁਤ, ਕਾਂਗਰਸ ਬੜੀ ਪਾਰਟੀ ਦੀ, ਕਾਂਗਰਸ ਨੇ ਮੁਲਕ ਨੂੰ ਆਜ਼ਾਦ ਕਰਾਇਆ, ਕੁਰਬਾਨੀਆਂ ਬਹੁਤ ਦਿੱਤੀਆਂ ਔਰ ਪੰਜਾਬ ਨੇ ਤਾਂ ਆਜ਼ਾਦੀ ਵੱਖਰੀ ਸੀ, ਇੱਥੇ ਤਾਂ ਖਾਲਿਸਤਾਨ ਤੋਂ ਬਚਾਉਣ ਲਈ ਕਾਂਗਰਸ ਨੇ ਤਕਰੀਬਨ ਪੱਚੀ ਛੱਬੀ ਹਜ਼ਾਰ ਸਰਪੰਚ ਤੋਂ ਲੈ ਕੇ ਬੜੇ ਬੜੇ ਲੀਡਰ ਅਸੀਂ ਮਰਵਾਏ ਹੈ ਔਰ ਦੇਸ਼ ਦੀ ਏਕਤਾ ਅਖੰਡ ਕਰ ਤਾਂ ਕਿ ਪੰਜਾਬ ਜਿਹੜਾ ਹੈ ਉਹ ਇੰਟੈਗਰਲ ਪਾਰਟ ਰਹੇ ਹਿੰਦੁਸਤਾਨ ਦਾ।
ਔਰ ਹੁਣ ਜਦੋਂ ਅਲਾਈਅੰਸ ਹੁੰਦੀ ਹੈ, ਸੱਤ ਸੀਟਾਂ ਆਮ ਆਦਮੀ ਪਾਰਟੀ ਨੂੰ, ਛੇ ਕਾਂਗਰਸ ਨੂੰ, ਇਹ ਕਿੰਨਾ ਰਾਜ਼ੀ ਹੈ ਲੋਕ ਇਹਨੂੰ?
ਅਜੇ ਤਾਂ ਇਹ ਚਰਚਾ ਹੈ, ਮੀਡੀਆ ਦੀ ਚਰਚਾ ਹੈ, ਕੋਈ ਵੈਸੇ ਹੈ, ਕਿਸੇ ਲੀਡਰ ਦਾ ਬਿਆਨ ਤਾਂ ਨਹੀਂ ਆਇਆ। ਮੁਕੁਲ ਵਾਸਨਿਕ ਜੀ ਨੇ ਕੱਲ ਮੀਟਿੰਗ ਕੀਤੀ ਹੈ ਦਿੱਲੀ ਦੇ ਵਿੱਚ, ਉਹ ਆਪ ਦੇ ਨੁਮਾਇੰਦੇ ਵੀ ਗਏ, ਡਿਸਕਸ ਹੋ ਰਹੇ ਹੈ ਔਰ ਕੋਸ਼ਿਸ਼ ਕਰੀ ਜਾ ਰਹੀ ਹੈ ਕਿ ਅਲਾਇੰਸ ਹੋ ਜਾਵੇ, ਕਿਉਂਕਿ ਇੰਡੀਆ ਜਿਹੜਾ ਕੰਬੀਨੇਸ਼ਨ ਹੈ ਉਹ ਐਂਟੀ, ਮੈਂ ਸਮਝਦਾ ਹਿੰਦੁਸਤਾਨ ਦੇ ਸੰਵਿਧਾਨ ਦੀ ਰੱਖਿਆ ਵਾਸਤੇ, ਹਿੰਦੁਸਤਾਨ ਨੂੰ ਟੁੱਟਣ ਤੋਂ, ਧਾਰਮਿਕ ਜਨੂੰਨ ਤੋਂ ਬਚਾਉਣ ਵਾਸਤੇ ਇਹ ਜਿਹੜੀ ਇੰਡੀਆ ਗੱਠਜੋੜ ਹੋਇਆ ਹੈ, ਇਹ ਮੈਂ ਸਮਝਦਾ ਚੰਗੀ ਗੱਲ ਹੈ, ਹੋਣਾ ਚਾਹੀਦਾ। ਪਰ ਮੈਨੂੰ ਲੱਗਦਾ ਹੈ
ਤੁਹਾਨੂੰ ਅੱਠ ਸੀਟਾਂ ਮਿਲੀ ਸੀ ਦੋ ਹਜ਼ਾਰ ਉੱਨੀ ਵਿੱਚ, ਹੁਣ ਤੁਸੀਂ ਅਗਰ ਛੇ ਸੀਟਾਂ ਹੀ ਲੜੋਗੇ ਤੇ ਕਿੰਨਾ ਤੁਹਾਡਾ ਮਾਨ ਰਹਿ ਜਾਊਗਾ? ਕਿਉਂਕਿ ਪੰਜਾਬ ਵਿੱਚ ਇੱਕ ਹੋਰ ਗੱਲ ਵੀ ਹੈ, ਤੁਸੀਂ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਹੋ, ਤਾਂ ਉਹ ਮੀਨਸ ਇਹ ਕਿਸ ਤਰ੍ਹਾਂ ਲੋਕਾਂ ਨੂੰ ਸਮਝਾਓਗੇ ਤੁਸੀਂ?
ਅਜੇ ਤਾਂ ਚਰਚਾ ਹੈ, ਅੱਜ ਦੀ ਮੀਟਿੰਗ ਕੀ ਏਜੰਡਾ ਹੈ ਇਹ ਯਾਦਵ ਸਾਹਿਬ ਦੱਸਣਗੇ।
ਅਲਾਇੰਸ ਦੇ ਬਾਰੇ ਨਹੀਂ, ਦੇਖੋ, ਅਲਾਇੰਸ ਦੇ ਬਾਰੇ ਉਹ ਬਾਅਦ ਦੀ ਗੱਲ ਹੈ।
ਪਰ ਤੁਸੀਂ ਮੰਨਦੇ ਹੋ ਕਿ ਮੁਸ਼ਕਿਲ ਹੋਊਗਾ ਕਾਂਗਰਸ ਨੂੰ?
ਯਾਦਵ ਸਾਹਿਬ ਆਪਣਾ ਏਜੰਡਾ, ਕਿਉਂਕਿ ਅਸੀਂ ਵੀ ਪੁੱਛਣ ਵੀ ਅੱਜ ਆਏ ਹਾਂ, ਇੰਟਰੋਡਕਸ਼ਨ ਹੈ ਕਿ ਕੋਈ ਏਜੰਡਾ, ਸਪੈਸ਼ਲ ਏਜੰਡਾ ਆਊਗਾ ਕਾਂਗਰਸ ਨੂੰ ਇਕੱਠਿਆ ਕਰਨ ਲਈ, ਕਾਂਗਰਸ ਨੂੰ ਮਜ਼ਬੂਤ ਕਰਨ ਲਈ। ਇਹ ਕਾਂਗਰਸ ਦੀਆਂ ਆਮ ਰੂਟੀਨ ਦੀਆਂ ਗੱਲਾਂ ਹੁੰਦੀਆਂ।
ਪਿਛਲੇ ਕੁਝ ਸਮੇਂ ਵਿੱਚ ਕਈ ਕਈ ਇਸ ਤਰ੍ਹਾਂ ਦੇ ਬਿਆਨ ਦਿੱਤੇ ਗਏ ਸੀ, ਭਗਵੰਤ ਮਾਨ ਨੇ ਦਿੱਤੇ ਤੇ ਕਾਂਗਰਸ ਦੇ ਬੜੇ ਨੇਤਾ ਹੈ ਪ੍ਰਤਾਪ ਸਿੰਘ ਬਾਜਵਾ ਹੈ, ਵੜਿੰਗ ਸਾਹਿਬ ਨੇ, ਇਹ ਸਭ ਨੇ ਬਿਆਨ ਦਿੱਤੇ ਕਿ ਇਹ ਅਲਾਇੰਸ ਨਹੀਂ ਹੋ ਸਕਦਾ, ਨਹੀਂ ਹੋਣਾ ਚਾਹੀਦਾ ਹੈ। ਤਾਂ ਹੁਣ ਉਸ ਟਾਈਮ ਤੱਕ ਤੇ ਇਸ ਟਾਈਮ ਕੀ ਬਦਲਾਅ ਹੋਇਆ ਹੈ?
ਨਹੀਂ, ਬਦਲਾਅ ਤਾਂ ਜਦ ਦੇਖੋ, ਬਦਲਾਅ ਤਾਂ ਜਦ ਕੋਈ ਫੈਸਲਾ ਹੋਏਗਾ ਉਹਦੇ ਦੱਸ ਸਕਦੇ ਹੈ। ਆਪਣੇ ਆਪਣੇ ਵਿਊ ਨੇ।
ਤੁਹਾਡਾ ਕੀ
ਬਾਜਵਾ ਸਾਹਿਬ ਦਾ ਵੀ ਵਿਊ ਹੈ, ਕਾਂਗਰਸ ਪ੍ਰਧਾਨ ਦਾ ਵੀ ਵਿਊ ਹੈ। ਮੈਂ ਜ਼ਰੂਰ ਕਹਾਂਗਾ ਕਿ ਜਿਹੜੇ ਵਰਕਰ ਦੀਆਂ ਭਾਵਨਾਵਾਂ ਨੇ, ਗਰਾਊਂਡ ਟੂ ਅਰਥ ਲੀਡਰ ਤਾਂ ਪ੍ਰੈਸ਼ਰ 'ਚ ਆ ਜਾਂਦੇ ਨੇ ਆਪਣੀ ਗੱਦੀ ਬਚਾਉਣ ਲਈ, ਆਪਣੇ ਲਈ, ਆਪਣਾ ਹਾਈ ਕਮਾਂਡ ਨੂੰ ਖੁਸ਼ ਕਰਨ ਲਈ। ਸਾਨੂੰ ਦੇਖਣਾ ਚਾਹੀਦਾ ਪੰਜਾਬ ਦਾ ਇੰਟਰਸਟ ਕਿੱਧਰ ਹੈ, ਪੰਜਾਬ ਦਾ ਕਾਂਗਰਸਮੈਨ ਕੀ ਚਾਹੁੰਦਾ ਹੈ, ਉਹਦੇ ਬਾਅਦ ਇਹ ਡਿਸੀਜਨ ਲੈਣਾ ਚਾਹੀਦਾ ਹੈ।
ਇਹ ਤੁਸੀਂ ਸੁਨੀਲ ਜਾਖੜ ਨੇ ਬਿਆਨ ਤੇ ਬਿਆਨ ਤੇ ਵਿੱਚ ਸੁਣਿਆ ਹੋਵੇਗਾ ਕਿ ਕਹਿ ਰਹੇ ਕਿ ਕਾਂਗਰਸ ਆਪਣੇ ਬੰਦੇ ਨੂੰ ਨਹੀਂ ਬਚਾ ਸਕੀ, ਆਪਣੇ ਲੀਡਰ ਨੂੰ ਬਚਾ ਸਕੀ। ਤੇ ਕਿਸ ਤਰ੍ਹਾਂ ਹੈ ਕਿ ਮੀਟਿੰਗ ਤੁਸੀਂ ਕਰਨ ਜਾ ਰਹੇ ਹੋ ਆਮ ਆਦਮੀ ਪਾਰਟੀ ਦੇ ਨਾਲ, ਆਮ ਆਦਮੀ ਪਾਰਟੀ ਤੇ ਪੂਰਾ ਕਾਂਗਰਸ 'ਚ ਸ਼ਿਕੰਜਾ ਕੱਸੀ ਬੈਠੀ ਹੈ।
ਅੱਜ ਜਾਖੜ ਸਾਹਿਬ ਬੀਜੇਪੀ ਦੇ ਪ੍ਰਧਾਨ ਨੇ, ਜਦੋਂ ਕਾਂਗਰਸ 'ਚ ਸੀ ਉਹ ਕਿੰਨਾ ਕੁ ਬਚਾਉਂਦੇ ਰਹੇ ਨੇ ਆਪ ਆਪ ਹੀ ਉਹ ਪੀਸੀਸੀ ਪ੍ਰੈਜ਼ੀਡੈਂਟ ਰਹੇ ਨੇ। ਕਿੰਨਾ ਕੁ ਇੰਟਰਸਟ ਪੰਜਾਬ ਦੇ ਵਿੱਚ ਕਰੋਨਾ ਵੀ ਹੋਇਆ, ਕਰੋਨੇ ਦੇ ਦੌਰਾਨ ਉਹਨਾਂ ਦੀ ਲੀਡਰਸ਼ਿਪ ਥੱਲੇ ਪੰਜਾਬ 'ਚ ਮਾਫੀਆ ਮਾਫੀਆ ਪਣ ਪਿਆ ਸਾਡੀ ਪਾਰਟੀ ਦੇ ਵਿੱਚ, ਉਦੋਂ ਕਿਉਂ ਚੁੱਪ ਰਹੇ ਉਹ?
ਪਰ ਇੱਕ ਆਖਰੀ ਸਵਾਲ ਸੁਖਪਾਲ ਖਹਿੜਾ ਨੂੰ ਲੈ ਕੇ, ਅਰਸ਼ਦੀਪ ਦੱਲਾ ਨੂੰ ਨੇ ਥ੍ਰੈਟ ਦਿੱਤੀ ਹੈ, ਤਾਂ ਕਿੰਨਾ ਕੰਸਰਨ ਹੈ ਔਰ ਪ੍ਰੋਟੈਕਸ਼ਨ ਦੀ ਗੱਲ ਹੈ, ਕਿਉਂਕਿ ਉਹ ਹੁਣੇ ਵੀ ਆਪਣੇ ਕੇਸ ਵੀ ਲੜ ਰਹੇ ਨੇ ਤੇ ਜੇਲ੍ਹ ਵਿੱਚ ਵੀ ਨੇ।
ਕੌਣ?
ਅਰਸ਼ਦੀਪ ਦੱਲਾ ਇੱਕ ਗੈਂਗਸਟਰ ਹੈ, ਉਹ ਥ੍ਰੈਟ ਮਿਲਿਆ ਹੈ ਸੁਖਪਾਲ ਖਹਿੜਾ ਨੂੰ।
ਦੇਖੋ, ਸਵਾਲ ਇਹ ਵੀ ਬਦਕਿਸਮਤੀ ਹੈ ਵੀ ਸਾਡੇ ਪੰਜਾਬ 'ਚ, ਵਧੀਆ ਪੰਜਾਬ ਦੀ ਇਹ ਗੈਂਗਸਟਰਿਜ਼ਮ ਕਦੋਂ ਆਇਆ, ਕਿਵੇਂ ਆਇਆ? ਬਿਨਾਂ ਪੋਲੀਟੀਕਲ ਪ੍ਰੋਟੈਕਸ਼ਨ ਔਰ ਬਿਨਾਂ ਪੁਲਿਸ ਪ੍ਰੋਟੈਕਸ਼ਨ ਤੋਂ ਬਿਨਾਂ ਇਹ ਗੈਂਗਸਟਰ ਕੋਈ ਵੀ ਕ੍ਰਿਮੀਨਲ ਪੈਦਾ ਨਹੀਂ ਹੋ ਸਕਦਾ।
ਹਾਂ, ਉਹਨੂੰ ਸੁਰੱਖਿਆ ਮਿਲਣੀ ਚਾਹੀਦੀ ਹੈ ਜਿਸ ਤਰ੍ਹਾਂ ਕੰਸਰਨ ਹੈਗਾ ਹੈ।
ਨਹੀਂ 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 ਮਿਲਣੀ ਚਾਹੀਦੀ, ਕਿਉਂ ਨਹੀਂ ਮਿਲਣੀ ਚਾਹੀਦੀ? ਇੱਕ ਬੰਦੇ ਨੂੰ ਤਾਂ ਉਹਨੂੰ ਥ੍ਰੈਟ ਮਿਲਦੀ ਹੈ ਵੀ ਤੈਨੂੰ ਐਲੀਮੀਨੇਟ ਕਰ ਦਾਂਗੇ, ਉਹਨੂੰ ਤਾਂ ਮਿਲਣੀ ਚਾਹੀਦੀ ਹੈ ਸੁਰੱਖਿਆ।
Shamsher Singh Dullo ਜੋ ਕਿ ਗੱਲ ਕਰ ਰਹੇ ਸੀਗੇ। ਕੈਮਰਾ ਪਰਸਨ ਗਿਰੀਸ਼ ਦੇ ਨਾਲ ਕਮਲਜੀਤ ਸੰਧੂ, ਚੰਡੀਗੜ੍ਹ, Punjab Tak.